Sarwara Fabric ਵਿੱਚ ਸਵਾਗਤ ਹੈ ਤੁਹਾਡਾ। ਲੋ ਜੀ, ਤੁਹਾਡੇ ਲਈ ਪਿਓਰ ਹੈਂਡਵਰਕ ਦੇ ਸੂਟ ਲੈ ਕੇ ਆਈ ਹਾਂ। ਸ਼ਿਮਰ ਦੇ ਵਿੱਚ ਮਲਟੀ ਥ੍ਰੈਡ ਦਾ ਕੰਮ ਕੀਤਾ ਹੋਇਆ, ਦੇਖੋ। ਬਹੁਤ ਸੋਹਣਾ ਸੂਟ ਹੈਗਾ ਜੀ, ਸ਼ਿਮਰ ਦੇ ਵਿੱਚ ਹੈਗਾ ਤੇ ਕਲਰ ਵੀ ਬਹੁਤ ਸੋਹਣਾ ਯੂਨੀਕ ਜਿਹਾ ਕਲਰ ਹੈਗਾ। ਦੇਖੋ, ਪਾਰਟੀ ਵੇਅਰ ਸੂਟ ਹੈਗਾ, ਜੇ ਤੁਸੀਂ ਵਿਆਹ ਸ਼ਾਦੀ ਤੇ ਪਾਣਾ ਹੋਵੇ ਜਾਂ ਫਿਰ ਕਰਵਾ ਚੌਥ ਵਾਸਤੇ ਲੈਣਾ ਹੋਵੇ। ਆ ਦੇਖੋ, ਇਹ ਦੁਪੱਟਾ ਹੈਗਾ, ਪਿਓਰ ਔਰਗੰਜਾ ਦਾ ਦੁਪੱਟਾ ਹੈਗਾ। ਟੂ ਸਾਈਡ ਇਸ ਤਰ੍ਹਾਂ ਇਹਦੇ ਤੇ ਦੇਖੋ ਵਰਕ ਹੈਗਾ ਤੇ ਫੋਰ ਸਾਈਡ ਇਸ ਤਰ੍ਹਾਂ ਲੈਸ ਲੱਗੀ ਹੋਈ ਆ। ਪਿਓਰ ਔਰਗੰਜਾ ਦਾ ਦੁਪੱਟਾ ਹੈਗਾ ਜੀ ਇਹਦਾ, ਪਿਓਰ ਸਿਲਕ ਦੀ ਸਲਵਾਰ ਹੈਗੀ ਤੇ ਸਿਮਰ ਦੇ ਵਿੱਚ ਇਹ ਸੂਟ ਹੈਗਾ ਤੇ ਬਹੁਤ ਸੋਹਣੇ ਸੂਟ ਨੇ ਜੀ। ਤੇ ਪ੍ਰਾਈਸ ਇਹਨਾਂ ਦਾ ਹੈਗਾ ਜੀ ਬੱਤੀ ਸੌ ਰੁਪਏ, ਸ਼ਿਪਿੰਗ ਫ੍ਰੀ ਹੋਏਗੀ ਜੀ। ਬੱਤੀ ਸੌ ਰੁਪਏ ਪ੍ਰਾਈਸ ਹੈਗਾ ਤੇ ਰੇਟ ਵਾਈਜ਼ ਸੂਟ ਬਹੁਤ ਸੋਹਣੇ ਨੇ ਜੀ, ਪਿਓਰ ਸ਼ਿਮਰ ਦੇ ਵਿੱਚ ਹੈਗੇ ਨੇ ਤੇ ਬਾਜ਼ਾਰ ਨਾਲੋਂ ਬਹੁਤ ਘੱਟ ਰੇਟਾਂ ਵਿੱਚ ਆਪਾਂ ਤੁਹਾਨੂੰ ਇਹ ਸੂਟ ਦੇ ਰਹੇ ਹਾਂ। ਆਹ ਦੇਖੋ, ਇੱਕ ਇਹ ਵਾਲਾ ਕਲਰ ਹੈਗਾ ਇਹਦਾ, ਇਹ ਮੋਰ ਪੰਖੀ ਜਿਹਾ ਕਲਰ ਹੈਗਾ। ਇਹ ਸਾਰੇ ਨਵੇਂ ਕਲਰ ਨੇ, ਇੰਗਲਿਸ਼ ਕਲਰ ਨੇ ਤੇ ਸੂਟ ਬਹੁਤ ਸੋਹਣੇ ਨੇ। ਤੇ ਇੱਕ ਇਹਦਾ ਦੁਪੱਟਾ ਹੈਗਾ ਜੀ, ਦੇਖੋ, ਆਹ ਦੁਪੱਟਾ ਹੈਗਾ ਜੀ। ਦੁਪੱਟੇ ਤੇ ਇਸ ਤਰ੍ਹਾਂ ਵਰਕ ਹੈਗਾ ਤੇ ਇਸ ਤਰ੍ਹਾਂ ਲੈਸ ਲਾ ਕੇ ਫਿਨਿਸ਼ਿੰਗ ਕੀਤੀ ਹੋਈ ਆ। ਤੇ ਇਹਦੀ ਆਏਗੀ ਜੀ ਸਲਵਾਰ, ਉਪਾੜਾ ਸਿਲਕ ਦੀ ਸਲਵਾਰ ਹੈਗੀ ਆ ਤੇ ਸਿਮਰ ਦਾ ਦੀ ਕੁੜਤੀ ਹੈਗੀ ਆ ਤੇ ਪਿਓਰ ਔਰਗੰਜਾ ਦਾ ਦੁਪੱਟਾ ਹੈਗਾ ਜੀ। ਤੇ ਸੂਟ ਸਾਰੇ ਹੀ ਬਹੁਤ ਸੋਹਣੇ ਨੇ ਤੇ ਕੋਈ ਵੀ ਸੂਟ ਤੁਸੀਂ ਆਰਡਰ ਕਰ ਸਕਦੇ ਹੋ। ਤੇ ਹੁਣ ਮੈਂ ਤੁਹਾਨੂੰ ਡਿਜ਼ਾਈਨ ਦਿਖਾਨੀ ਆ ਤੇ ਪਿਓਰ ਸ਼ਿਮਰ ਦਾ ਕੱਪੜਾ ਲੱਗਿਆ ਹੋਇਆ, ਸਾਰੀ ਗੱਲ ਤਾਂ ਇਹ ਆ ਜੀ। ਅੱਜ ਕੱਲ੍ਹ ਡੁਪਲੀਕੇਟੀ ਮਾਰਕੀਟ 'ਚ ਬਹੁਤ ਆ ਰਹੀ ਹੈ, ਤੁਹਾਨੂੰ ਪਤਾ ਹੀ ਹੈਗਾ। ਆਹ ਦੇਖੋ ਜੀ, ਆਹ ਦੇਖੋ ਘੇਰੇ ਤੇ ਕਿੰਨਾ ਸੋਹਣਾ ਕੰਮ ਕੀਤਾ ਹੋਇਆ ਤੇ ਆਹ ਦੇਖੋ ਉੱਪਰ ਤੇ ਪੈਨਲ ਵਰਕ ਹੈਗਾ ਤੇ ਇਹਦਾ ਆਊਗਾ ਜੀ ਦੁਪੱਟਾ, ਦੁਪੱਟੇ ਤੇ ਵੀ ਵਰਕ ਹੈਗਾ ਜੀ ਤੇ ਇਹਦੀ ਸਲਵਾਰ ਤੇ ਵੀ ਵਰਕ ਹੈਗਾ ਜੀ। ਆ ਦੇਖੋ ਜੀ, ਬਹੁਤ ਸੋਹਣਾ ਕਲਰ ਹੈਗਾ ਤੇ ਬਹੁਤ ਸੋਹਣਾ ਸੂਟ ਹੈਗਾ। ਇਹਦੀ ਸਲਵਾਰ ਤੇ ਵਰਕ ਆਏਗਾ ਇਸ ਤਰ੍ਹਾਂ ਤੇ ਦੁਪੱਟਾ ਵੀ ਤੁਹਾਨੂੰ ਦਿਖਾਨੀ ਆ ਮੈਂ ਖੋਲ ਕੇ, ਇੱਕ ਮਿੰਟ। ਆਹ ਦੇਖੋ ਜੀ, ਇਹਦਾ ਦੁਪੱਟਾ ਹੈਗਾ ਜੀ। ਦੇਖੋ, ਦੁਪੱਟੇ ਤੇ ਇਸ ਤਰ੍ਹਾਂ ਬੁੱਟੀਆਂ ਬਣੀਆਂ ਹੋਈਆਂ ਸਾਰੇ ਦੁਪੱਟੇ ਤੇ। ਆਹ ਦੇਖੋ, ਬਹੁਤ ਸੋਹਣਾ ਸੂਟ ਹੈਗਾ ਤੇ ਇਸ ਤਰ੍ਹਾਂ ਫੋਰ ਸਾਈਡ ਲੈਸ ਲੱਗੀ ਹੋਈ ਆ ਤੇ ਬਹੁਤ ਵਧੀਆ ਕੁਆਲਿਟੀ ਹੈਗੀ ਸੂਟ ਦੀ। ਤੇ ਬਾਕੀ ਇਹਦੇ ਵਿੱਚ ਇੱਕ ਕਲਰ ਹੋਰ ਦਿਖਾਨੀ ਆ ਮੈਂ ਤੁਹਾਨੂੰ। ਆਹ ਵਾਲਾ ਕਲਰ ਹੈਗਾ, ਫਰੋਜੀ ਕਲਰ। ਸਾਰੇ ਬਹੁਤ ਸੋਹਣੇ ਕਲਰ ਨੇ ਜੀ। ਕੋਈ ਵੀ ਸੂਟ ਤੁਹਾਨੂੰ ਪਸੰਦ ਆਉਂਦਾ ਹੈ, ਤੁਸੀਂ ਸਕਰੀਨਸ਼ਾਟ ਲੈ ਕੇ ਮੈਨੂੰ ਸੈਂਡ ਕਰ ਸਕਦੇ ਹੋ। ਆਹ ਦੇਖੋ ਜੀ, ਪ੍ਰਾਈਸ ਤੁਹਾਨੂੰ ਪਊਗਾ ਜੀ ਬੱਤੀ ਸੌ ਰੁਪਏ। ਇਹ ਆਫਰ ਦੇ ਵਿੱਚ ਆਪਾਂ ਤੁਹਾਨੂੰ ਸੂਟ ਦੇ ਰਹੇ ਹਾਂ। ਬੱਤੀ ਸੌ ਦੇ ਪ੍ਰਾਈਸ ਦੇ ਵਿੱਚ ਤੁਸੀਂ ਕਿਤੇ ਵੀ ਟਰਾਈ ਕਰ ਲਿਓ, ਤੁਹਾਨੂੰ ਇਹ ਸੂਟ ਨਹੀਂ ਮਿਲਣਾ। ਆਹ ਦੇਖੋ ਜੀ, ਇਹਦੀ ਸਲਵਾਰ ਹੈਗੀ ਆ ਤੇ ਇਹਦਾ ਦੁਪੱਟਾ ਹੈਗਾ ਜੀ। ਦੇਖੋ, ਇਹ ਦੁਪੱਟਾ ਹੈਗਾ ਜੀ। ਬਾਕੀ ਤੁਹਾਨੂੰ ਮੇਰੀ ਵੀਡੀਓ ਕਿਹੋ ਜਿਹੀ ਲੱਗੀ, ਮੈਨੂੰ ਥੱਲੇ ਕਰ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਜੀ। ਤੇ ਜੇ ਕਿਸੇ ਨੂੰ ਵਿਆਹ ਸ਼ਾਦੀ ਦਾ ਕੱਪੜਾ ਲੈਣਾ, ਉਹ ਵੀ ਸਾਨੂੰ ਮੈਸੇਜ ਕਰ ਸਕਦੇ ਨੇ, ਉਹਨਾਂ ਨੂੰ ਹੋਲਸੇਲਾਂ ਦੇ ਵਿੱਚ ਦੇ ਵਿੱਚ ਆਪਾਂ ਵਿਆਹ ਸ਼ਾਦੀ ਦਾ ਕੱਪੜਾ ਦਵਾਂਗੇ। ਤੇ ਬਾਕੀ ਮੇਰੇ ਰੇਟ ਦੇਖ ਕੇ ਤੁਸੀਂ ਖੁਦ ਹੀ ਹੈਰਾਨ ਹੋ ਜਾਓਗੇ ਕਿ ਕਿੰਨੇ ਮਤਲਬ ਘੱਟ ਰੇਟ ਨੇ ਆਪਣੇ।